ਅਤੇ ਅੰਮ੍ਰਿਤਸਰ ਤੋਂ ਮੁਕਾਬਲੇ ਤੇ ਸਿਫਤ ਅਕਾਲ ਪੁਰਖ ਦਾ ਘਰ ਵਸ ਜਾਏਗਾ। ਇਹ ਗੁਰੂ ਰਾਮਦਾਸ ਤੋਂ ਮਹਾਰਾਜ ਜੀ ਨੇ 1627 ਬਿਕਰਮੀ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਵਿਸਾਖੀ ਵਾਲੇ ਦਿਨ ਵਸਾਇਆ ਹੈ। ਇਸ ਪ੍ਰਕਾਰ ਇਹ ਕੌਂਤਕ ਕੀਤੇ ਹਨ ਗਰੀਬ ਨਵਾਜ ਨੇ। ਅੰਮ੍ਰਿਤਸਰ ਸਿਫਤੀ ਦਾ ਘਰ ਹੋ ਜਾਏਗਾ, ਵਾਹਿਗੁਰੂ ਦੀ ਸਿਫਤ ਦਾ ਘਰ ਹਰਿਮੰਦਰ ਸਾਹਿਬ ਬਣੇਗਾ, ਜੋ ਪੰਜਵੇਂ ਸਰੂਪ ਵਿੱਚ ਮਹਾਰਾਜ ਨੇ ਬਣਾਇਆ ਹੈ ਤੇ Kirtan ਦੀ ਹਰ ਵਕਤ ਸਥਾਪਨਾ ਕੀਤੀ ਹੈ।
ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ।
ਸਤਿਗੁਰੂ ਨਾਨਕ ਦੇਵ ਜੀ ਸਾਧ ਸੰਗਤ ਜੀ ਲਾਹੌਰ ਸ਼ਹਿਰ ਜਦੋਂ ਆਏ ਹੈ, ਉਸ ਵੇਲੇ ਕੀ ਵੇਖਿਆ ਮਹਾਰਾਜ ਜੀ ਨੇ? ਕਸਾਬਖਾਨੇ ਵਿੱਚ ਗਊਆਂ ਕਤਲ ਹੋ ਰਹੀਆਂ ਹਨ। ਉਹਨਾਂ ਗਊਆਂ ਕਤਲ ਹੁੰਦੀਆਂ ਨੂੰ ਵੇਖ ਕਰਕੇ ਅੰਤਰਜਾਮੀ ਸਤਿਗੁਰੂ ਨਾਨਕ ਦੇਵ ਜੀ ਦੇ ਬਚਨ ਇਸ ਵਾਸਤੇ ਰੱਖਿਆ ਵਾਸਤੇ ਆਪ ਦਾ ਅਵਤਾਰ ਹੋਇਆ ਹੈ ਮੁਲਕ ਦੀ, ਤੇ ਲੋਕ ਇਹ ਕਸਾਈ ਗਊਆਂ ਨੂੰ ਮਾਰ ਰਹੇ ਹੈ। ਉਸ ਨੂੰ ਵੇਖ ਕੇ ਬਚਨ ਇਹ ਕਿਹਾ ਮਹਾਰਾਜ ਨੇ, ਚੱਲ ਮਰਦਾਨਿਆਂ ਸਮਾਂ ਨਹੀਂ ਹੈ ਹੁਣ, ਜਦੋਂ ਛੇਵਾਂ ਸਰੂਪ ਧਾਰਾਂਗੇ ਉਦੋਂ ਦੰਡ ਦਿਆਂਗੇ ਜ਼ਾਲਮਾਂ ਨੂੰ, ਦਸਵਾਂ ਸਰੂਪ ਧਾਰ ਕੇ ਸੋਧਾਂਗੇ, ਫਿਰ ਸਾਡਾ ਖਾਲਸਾ ਪੰਥ ਹੋਵੇਗਾ ਬਲੀ, ਦੁਸ਼ਮਣਾਂ ਨੂੰ ਮਾਰਨ ਵਾਲਾ, ਧਰਮ ਵਿਰੋਧੀਆਂ ਨੂੰ। ਇਹ ਬਚਨ ਕਹੇ ਉਸ ਵੇਲੇ ਫੇਰ ਵੀ।
ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ।
ਇਹ ਜਿਹੜਾ ਲਾਹੌਰ ਸ਼ਹਿਰ ਹੈ, ਇਹ ਸਵਾ ਪਹਿਰ ਦਿਨ ਚੜ੍ਹਦੇ ਤੱਕ ਰੋਜ਼ ਜ਼ਹਿਰ ਵਰਗਾ ਕਹਿਰ ਵਰਤਿਆ ਕਰੇਗਾ। ਇਹ ਬਚਨ ਗੁਰੂ ਸਾਹਿਬ ਜੀ ਕਰ ਗਏ ਸਨ।
ਮਹੱਲਾ ਤੀਜਾ।
ਇਹ ਜਦੋਂ ਬਚਨ ਕੀਤੇ ਮਹਾਰਾਜ ਨੇ, ਉਦੋਂ ਬਾਅਦ ਹਮੇਸ਼ਾ ਲਾਹੌਰ 'ਚ ਲੜਾਈ ਹੋਇਆ ਕਰੇ। ਸਵਾ ਪਹਿਰ ਦਿਨ ਚੜ੍ਹਦੇ ਤੱਕ ਕਈ ਘਰਾਣਿਆਂ ਦੇ ਘਰਾਣੇ ਕਤਲ ਹੋ ਕੇ ਮਰ ਜਾਇਆ ਕਰਨ। ਇਸ ਪ੍ਰਕਾਰ ਸਮਾਂ ਗੁਜ਼ਰ ਗਿਆ। ਫਿਰ ਗੁਰੂ ਨਾਨਕ ਸਾਹਿਬ ਜੀ ਜਿਸ ਵਕਤ ਕਰਤਾਰਪੁਰ ਸਾਹਿਬ 'ਚ ਆ ਕੇ ਵਸੇ ਹੈ, ਇਹ ਲਾਹੌਰ ਦੇ ਲੋਕ ਬਖਸ਼ਾਉਣ ਵਾਸਤੇ ਮਹਾਰਾਜ ਦੇ ਪਾਸ ਆਏ, ਜਿਨ੍ਹਾਂ ਦੀ ਬਾਬਤ ਗੁਰੂ ਰਾਮਦਾਸ ਸਾਹਿਬ ਜੀ ਲਿਖਿਆ, ਗੁਰ ਬਾਬੇ ਫਿਟਕੇ ਸੇ ਫਿੱਟੇ, ਗੁਰ ਅੰਗਦ ਕੀਤੇ ਕੁੜੀਆਰੇ, ਗੁਰ ਤੀਜੀ ਪੀੜ੍ਹੀ ਵਿਚਾਰਿਆ ਕਿ ਹੱਥ ਨਾ ਵਿਚਾਰੇ, ਗੁਰ ਚੌਥੀ ਪੀੜ੍ਹੀ ਟਿਕਾ ਤੇ ਨਿੰਦਕ ਦੋਸ਼ ਸਭ ਤਾਰੇ। ਇਹ ਵਾਕ ਆਉਂਦੇ ਹਨ ਸਾਧ ਸੰਗਤ ਜੀ ਗੌੜੀ ਦੀ ਵਾਰ 'ਚ। ਇਸ ਪ੍ਰਕਾਰ ਗੁਰੂ ਨਾਨਕ ਸਾਹਿਬ ਨੇ ਕਿਹਾ, ਭਾਈ ਸਿੱਖ ਬਣੋ, ਬਖਸ਼ੇ ਜਾਓਗੇ। ਕਹਿੰਦੇ ਜੀ ਸਿੱਖੀ ਤਾਂ ਨਹੀਂ ਕਮਾ ਸਕਦੇ, ਬਖਸ਼ ਦਿਓ। ਮਹਾਰਾਜ ਕਹਿੰਦੇ ਤਾਂ ਫਿਰ ਕੂੜੇ ਹੋ ਤੁਸੀਂ ਜੇ ਸਿੱਖੀ ਨਹੀਂ ਕਮਾ ਸਕਦੇ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਤੋਂ ਉਹ ਉਸੇ ਪ੍ਰਕਾਰ ਸਰਾਫੇ ਹੀ ਰਹੇ। ਫਿਰ ਗੁਰੂ ਅੰਗਦ ਸਾਹਿਬ ਦੇ ਪਾਸ ਆਏ, ਮਰਨ ਕੇ ਸਿੱਖੀ ਧਾਰੋ, ਝੂਠੇ ਬਣ ਗਏ ਸਿੱਖੀ ਧਾਰਨ ਵੱਲੋਂ। ਫਿਰ ਤੀਜੇ ਪਾਤਸ਼ਾਹ ਦੇ ਪਾਸ ਆਏ, ਉਦੋਂ ਗੁਰੂ ਰਾਮਦਾਸ ਸਾਹਿਬ ਦਾ ਚੂਨਾ ਮੰਡੀ 'ਚ ਲਾਹੌਰ 'ਚ ਜਨਮ ਹੋ ਗਿਆ ਸੀ।
ਉਸ ਵਕਤ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੀ ਸ਼ਰਨ ਸਨ, ਗੁਰੂ ਅਮਰਦਾਸ ਸਾਹਿਬ ਦੀ। ਗੁਰੂ ਰਾਮਦਾਸ ਜੀ ਜੋ ਸ਼ਰਨ ਸਨ, ਉਸ ਵੇਲੇ ਸਾਰੇ ਲਾਹੌਰੀਏ ਨਾਲ ਮਿਲ ਕੇ ਗੁਰੂ ਸਾਹਿਬ ਗੁਰੂ ਅਮਰਦਾਸ ਸਾਹਿਬ ਦੀ ਸ਼ਰਨ ਪਏ। ਤੀਜੇ ਪਾਤਸ਼ਾਹ ਦੀ ਸ਼ਰਨ ਪੈ ਕੇ ਬੇਨਤੀ ਕੀਤੀ, ਮਹਾਰਾਜ ਬਖਸ਼ ਲਓ। ਗੁਰੂ ਰਾਮਦਾਸ ਦਾ ਅਵਤਾਰ ਹੋਇਆ ਜਾਣ ਕੇ, ਫੇਰ ਮਹਾਰਾਜ ਨੂੰ ਬਖਸ਼ਣ ਦਾ ਸਮਾਂ ਜਾਣ ਕੇ ਗੁਰ ਤੀਜੀ ਪੀੜ੍ਹੀ ਵਿਚਾਰਿਆ ਕਿ ਹੱਥ ਇਹਨਾਂ ਵਿਚਾਰੇ ਮਹਾਰਾਜ ਵਿਚਾਰੇ ਵੀ ਇਹਨਾਂ ਵਿਚਾਰਿਆਂ ਦੇ ਕਰਮਾਂ ਦੇ ਅੱਗੇ ਮਾਰੇ ਹੋਏ ਹੈ। ਕੀ ਹੱਥ ਹੈ ਜੇ ਨਾ ਬਖਸ਼ੇ, ਫੇਰ ਕੌਣ ਬਖਸ਼ੇਗਾ ਜੇ ਹੁਣ ਨਾ ਬਖਸ਼ੇ। ਗੁਰ ਚੌਥੀ ਪੀੜ੍ਹੀ ਟਿਕਤ ਨਿੰਦਕ ਦੁਸ਼ਟ ਸਭ ਤਾਰੇ। ਸਤਿਗੁਰੂ ਰਾਮਦਾਸ ਜੀ ਕਹਿੰਦੇ ਜਿਨ੍ਹਾਂ ਨੇ ਸਾਨੂੰ ਤੀਜੀ ਪੀੜ੍ਹੀ ਚੌਥੀ ਪੀੜ੍ਹੀ ਤੇ ਟਿਕਿਆ ਨਾ ਗੁਰੂ ਅਮਰਦਾਸ ਜੀ ਨੇ, ਉਸ ਗੁਰੂ ਅਮਰਦਾਸ ਸਾਹਿਬ ਨਿੰਦਕ ਦੁਸ਼ਟ ਜੀ ਨੇ ਸੀ ਸਾਰਿਆਂ ਨੂੰ ਤਾਰਤਾ ਸੱਚੇ ਪਾਤਸ਼ਾਹ ਨੇ। ਇਹ ਗੁਰੂ ਅਮਰਦਾਸ ਸਾਹਿਬ ਨੇ ਕਿਰਪਾ ਕੀਤੀ। ਉਹ ਜਿਹੜੀ ਕਿਰਪਾ ਕੀਤੀ ਇਹ ਮਹੱਲੇ ਚ ਅਗਲੇ ਚ ਆ ਰਿਹਾ ਹੈ।
ਮਹੱਲਾ ਤੀਜਾ। ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ।
ਮਹਾਰਾਜ ਗੁਰੂ ਅਮਰਦਾਸ ਸਾਹਿਬ ਨੇ ਕਿਹਾ ਬਈ ਲਾਹੌਰ ਸ਼ਹਿਰ ਰਹਿ ਜਾਏਗਾ ਆਬਾਦ, ਅੱਜ ਤੋਂ ਸਵਾ ਪਹਿਰ ਦਿਨ ਚੜ੍ਹ ਤੱਕ ਜਿਹੜਾ ਕਹਿਰ ਵਰਦਾ ਇਹ ਨਹੀਂ ਹੋਇਆ ਕਰੇਗਾ, ਅਤੇ ਅੰਮ੍ਰਿਤਸਰ ਤੋਂ ਮੁਕਾਬਲੇ ਤੇ ਸਿਫਤ ਅਕਾਲ ਪੁਰਖ ਦਾ ਘਰ ਵਸ ਜਾਏਗਾ। ਇਹ ਗੁਰੂ ਰਾਮਦਾਸ ਤੋਂ ਮਹਾਰਾਜ ਜੀ ਨੇ 1627 ਬਿਕਰਮੀ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਵਿਸਾਖੀ ਵਾਲੇ ਦਿਨ ਵਸਾਇਆ ਹੈ। ਇਸ ਪ੍ਰਕਾਰ ਇਹ ਕੌਂਤਕ ਕੀਤੇ ਹਨ ਗਰੀਬ ਨਵਾਜ ਨੇ। ਅੰਮ੍ਰਿਤਸਰ ਸਿਫਤੀ ਦਾ ਘਰ ਹੋ ਜਾਏਗਾ, ਵਾਹਿਗੁਰੂ ਦੀ ਸਿਫਤ ਦਾ ਘਰ ਹਰਿਮੰਦਰ ਸਾਹਿਬ ਬਣੇਗਾ, ਜੋ ਪੰਜਵੇਂ ਸਰੂਪ ਵਿੱਚ ਮਹਾਰਾਜ ਨੇ ਬਣਾਇਆ ਹੈ ਤੇ Kirtan ਦੀ ਹਰ ਵਕਤ ਸਥਾਪਨਾ ਕੀਤੀ ਹੈ। ਇਹ ਬਚਨ ਕਹਿ ਕੇ ਲਾਹੌਰੀਏ ਬਖਸ਼ਦੇ ਸੀ। ਉਦੋਂ ਬਾਅਦ ਸਾਧ ਸੰਗਤ ਜੀ ਲਾਹੌਰ ਦੇ ਵਿੱਚ ਜਿਹੜੇ ਹਮੇਸ਼ਾ ਲਈ ਘਰਾਣਿਆਂ ਦੇ ਘਰਾਣੇ ਲੜਾਈ ਕਰਕੇ ਮਰ ਜਾਂਦੇ ਸੀ, ਉਹ ਮਰਨ ਤੋਂ ਬਚਣ ਲੱਗ ਗਏ। ਇਸ ਸਾਖੀ ਦਾ, ਇਹ ਤੁਕਾਂ ਦਾ ਅਰਥ ਇਹ ਹੈ, ਵੇਖੋ ਜਦੋਂ ਸਤਿਗੁਰਾਂ ਤੋਂ ਬੇਮੁਖ ਹੋਏ ਤੇ ਉਸ ਵੇਲੇ ਸਰਾਫੇ ਵੀ ਗਏ, ਤੇ ਜਦੋਂ ਸਤਿਗੁਰੂ ਨੂੰ ਬਖਸ਼ ਦਿੱਤੇ ਫਿਰ ਉਹ ਸੁੱਖ ਨਾਲ ਹੀ ਵਸਣ ਲੱਗ ਗਏ। ਇਹਨਾਂ ਦੋਹਾਂ ਤੁਕਾਂ ਦਾ ਪ੍ਰਮਾਣ ਹੈ ਵੱਡਾ ਕਿ ਸਤਿਗੁਰੂ ਸਾਹਿਬ ਦੇ ਜਿਹੜੇ ਬਚਨ ਹੈ ਅਮੋੜ ਹਨ, ਇਹਨਾਂ ਨੂੰ ਕੋਈ ਮੋੜਨ ਨੂੰ ਸਮਰੱਥ ਨਹੀਂ। ਜੇ ਗੁਰੂ ਸਾਹਿਬ ਬਖਸ਼ ਦੇਣ ਤਾਂ ਬਖਸ਼ੇ ਜਾਈਦਾ, ਹੋਰ ਕੋਈ ਨਹੀਂ ਬਖਸ਼ ਸਕਦਾ। ਇਹ ਸਾਧ ਸੰਗਤ ਜੀ ਉਗਾਹੀ ਹੈ ਵੱਡੀ ਭਾਰੀ। ਇਹ ਸਮਝਣੀ ਚਾਹੀਦੀ ਹੈ ਕਿ ਸਤਿਗੁਰੂ ਦੇ ਬਚਨਾਂ ਤੋਂ ਕਦੇ ਬੇਮੁਖ ਨਹੀਂ ਹੋਣਾ ਚਾਹੀਦਾ। ਸਤਿਗੁਰਾਂ ਦੇ ਆਪਾਂ ਨੂੰ ਹਮੇਸ਼ਾ ਅਨੁਸਾਰੀ ਰਹਿਣਾ ਚਾਹੀਦਾ ਹੈ।
ਮਹੱਲਾ ਪਹਿਲਾ।
ਇਸੇ ਬਾਬਾ।
ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ।
ਜਿੰਨਾ ਚਿਰ ਸਾਧ ਸੰਗਤ ਜੀ ਇਹ ਜੀਵ ਇਹ ਦੇਹ ਰੂਪੀ ਸ਼ਹਿਰ ਵਿੱਚ ਰਹਿੰਦਾ ਹੋਇਆ ਲਾਹੌਰ ਹੋਰ ਲਿਆ ਹੋਰ ਲਿਆ ਤ੍ਰਿਸ਼ਨਾ ਬਾਹਲੀ ਕਰਦਾ ਰਹਿੰਦਾ ਹੈ।
ਜ਼ਹਿਰ ਕਹਿਰ ਸਵਾ ਪਹਿਰ।
ਓਨਾ ਚਿਰ ਸਾਧ ਸੰਗਤ ਜੀ ਸਵਾਈ ਜ਼ਹਿਰ ਵਿਸ਼ਿਆਂ ਦੀ ਕਹਿਰ ਵਰਤਾਉਣ ਵਾਲੀ ਇਹਦੇ ਅੰਦਰ ਹਰ ਵਕਤ ਪਹਿਰੀ ਰੱਖਦਾ, ਸਵਾਈ ਦੂਣੀ ਚੌਗੁਣੀ, ਸ਼ਾਂਤੀ ਨਹੀਂ ਇਸ ਜੀਵ ਨੂੰ ਹੋ ਸਕਦੀ।
ਮਹੱਲਾ ਤੀਜਾ। ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ।
ਜਦੋਂ ਇਹ ਦੇਹ ਰੂਪੀ ਸ਼ਹਿਰ ਵਿੱਚ ਹੋਰਨਾਂ ਪਦਾਰਥਾਂ ਨੂੰ ਜਿਹੜਾ ਲਾਉਣਾ ਚਾਹੁੰਦਾ ਹੈ, ਉਸ ਨੂੰ ਹੋੜ ਦਿੰਦਾ, ਰੋਕ ਦਿੰਦਾ ਹੈ, ਉਦੋਂ ਅੰਮ੍ਰਿਤ ਦਾ ਸਰੋਵਰ ਇਸਦਾ ਬਣ ਜਾਂਦਾ ਹੈ ਤੇ ਸਿਫਤ ਦਾ ਘਰ ਜੀਵ ਬਣ ਜਾਂਦਾ ਹੈ, ਇਉਂ ਬਖਸ਼ਿਆ ਜਾਂਦਾ ਹੈ।